SSP ਮੋਹਾਲੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾ ਵਿਰੁੱਧ ਕਾਰਵਾਈ ਕਰਦੇ ਹੋਏ CIA ਮੋਹਾਲੀ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਦੋਂ ਇੱਕ ਇੰਟਰ ਸਟੇਟ ਗੈਂਗ 10 ਬੰਦੇਆਂ ਦਾ ਕਾਬੂ ਕੀਤਾ। ਇਹ 10 ਵਿਅਕਤੀ ਅੱਡ-ਅੱਡ ਜੂਲਰ ਸ਼ਾਪਸ ਤੇ ਜਾ ਕੇ ਉਹਨਾਂ ਨੂੰ ਚਾਂਸੇ ਵਿੱਚ ਲੈ ਕੇ ਉਥੋਂ ਸੋਨਾ ਤੇ ਚਾਂਦੀ ਨੂੰ ਲੁੱਟ ਕਰਨ ਦੀ ਕੋਸ਼ਿਸ਼ ਕਰਦੇ ਸੀ। ਅੱਡ ਅੱਡ ਰੀਜਨਾਂ ਚੋਂ ਆਪਰੇਟ ਕਰਦੇ ਸੀ ਜਿਵੇਂ ਪੰਜਾਬ ਹਰਿਆਣਾ ਮੱਧ ਰੇ ਦੀ ਯੂਪੀ ਹਰ ਵਾਰੇ ਨਵਾਂ ਏਰੀਆ ਚੁਣਦੇ ਸੀ ਦੋ ਵੀਕਲਸ ਤੇ ਇਹ ਟਰੈਵਲ ਕਰਦੇ ਸੀ ਅਸੀਂ 10 ਅਕਿਊਜ਼ਡ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਚੋਂ 6 ਫੀਮੇਲਸ ਨੇ 4 ਮੇਲ ਇਹ ਸਾਰੇ ਗਾਜੀਆਬਾਦ ਯੂਪੀ ਦੇ ਰਹਿਣ ਵਾਲੇ ਨੇ ਇੱਕ ਏਰੀਆ ਚੁਣ ਕੇ ਉੱਥੇ ਜਾ ਕੇ ਦੁਕਾਨ ਚ ਅੰਦਰ ਦੋ ਜਾਂ ਤਿੰਨ ਲੇਡੀਆਂ ਅੰਦਰ ਐਂਟਰ ਕਰਦੀਆਂ ਸੀ ਬਾਕੀ ਬਾਹਰ ਨਿਗਰਾਨੀ ਤੇ ਰਹਿੰਦੇ ਸੀ ਉਸ ਜਗ੍ਹਾ ਜਾ ਕੇ ਜਿਹੜਾ ਉੱਥੇ ਦੁਕਾਨਦਾਰ ਹੁੰਦਾ ਸੀ ਉਹਨੂੰ ਚਾਂਸੇ ਵਿੱਚ ਲੈ ਕੇ ਉਹਨੂੰ ਗੱਲਾਂ ਵਿੱਚ ਲਾ ਕੇ ਉੱਥੋਂ ਕੁਝ ਸੋਨਾ ਚੋਰੀ ਕਰ ਲੈਂਦੇ ਸੀ ਜਾਂ ਉਹਨੂੰ ਬਦਲ ਲੈਂਦੇ ਸੀ ਨਕਲੀ ਸੋਨੇ ਤੇ ਚਾਂਦੀ ਦੀਆਂ ਆਈਟਮਸ ਨਾਲ ਤੇ ਇਹਨਾਂ ਨੂੰ ਦੋਨੋਂ ਦੋ ਗੱਡੀਆਂ ਸਮੇਤ 10 ਵਿਅਕਤੀਆਂ ਨੂੰ ਅਸੀਂ 4 ਅਕਤੂਬਰ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਕਰੀਬ 92 ਗ੍ਰਾਮ ਸੋਨਾ ਤੇ 1 ਕਿਲੋ 875 ਗ੍ਰਾਮ 850 ਗ੍ਰਾਮ ਚਾਂਦੀ ਬਰਾਮਦ ਕੀਤੀ ਪਤਾ ਲੱਗਿਆ ਇਹਨਾਂ ਨੇ ਕੁਝ ਮਡਲੀ ਪੁਛਗੀਛ ਮਾ ਦੱਸਿਆ ਹੋਵੇ ਜੀ ਕਿੰਨੀ ਵਾਰਦਾਤਾਂ ਨੂੰ ਹੁਣ ਤੱਕ ਪੰਜਾਬ ਦੇ ਚੁੱਕੇ ਨੇ ਇੱਕ ਕਰਾਲੀ ਦੀ ਵਾਰਦਾਤ ਨੂੰ ਇਹਨਾਂ ਨੇ ਇੰਜਾਮ ਦਿੱਤਾ ਜਿਸ ਦੇ ਚ ਇਨਾਂ ਨੂੰ ਅਸੀਂ ਅਰੈਸਟ ਕੀਤਾ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਉਸ ਦਿਨ ਵੀ ਇਹ ਇਹ ਨਾਲਾਗੜ੍ਹ ਚ ਕੋਈ ਵਾਰਦਾਤ ਨੂੰ ਅੰਜਾਮ ਦੇ ਕੇ ਆਏ ਸੀ ਬਾਕੀ ਇਹਨਾਂ ਨੇ ਅੱਡਾ ਡੇਰੀਆ ਪੰਜਾਬ ਦੇ ਵੱਖ-ਵੱਖ ਖਰੀਜਨਾ ਜਲੰਧਰ ਪਠਾਨਕੋਟ ਹਰਿਆਣਾ ਪਿੰਚਕੂਲਾ ਕਾਫੀ ਜਗ੍ਹਾ ਵਾਰਦਾਤਾਂ ਨੂੰ ਅੰਜਾਮ ਦਿੰਦਾ ਜੋ ਅੱਗੇ ਪੁੱਛਗੀਛ ਚ ਸਾਹਮਣੇ ਆਉਣਗੇ ਫਕੜੇ ਕਿੱਥੋਂ ਆ ਜੀ ਇਹਨਾਂ ਇਹ ਦੋ ਕਾਰਸ ਟਰੈਵਲ ਕਰ ਰਹੇ ਸੀ ਜੀ ਇੱਕ ਨੂੰ ਅਸੀਂ ਕਾਲਕਾਂ ਲਾਈਟਸ ਪੰਚਕੂਲਾ ਦੇ ਇੰਟਰਸੈਪਟ ਕੀਤਾ ਤੇ ਦੂਜੇ ਨੂੰ ਯੂਪੀ ਬਾਰਡਰ ਤੇ ਕਿਹ ਮੁਖਬਰ ਦੀ ਇਤਲਾਹ ਮਿਲੀ ਜੀ ਇਹ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੋਨਾਂ ਦੇ ਥਰੂ ਅਸੀਂ ਇਹਨਾਂ ਨੂੰ ਟ੍ਰੇਸ ਕੀਤਾ ਗਰੁੱਪ ਦੇ ਨਾਲ ਹੋਰ ਕਿੰਨੇ ਬੰਦੇ ਸੀਗੇ ਜੀ ਮੈਨੂੰ ਦੱਸਿਆ ਉਹਨਾਂ ਨੇ ਪੁੱਛ ਗਿਸ ਤੋਂ ਪਤਾ ਲੱਗਿਆ ਉਹ ਵੀ ਜਿਹੜਾ 6 ਮੈਗਰਾਮਾਂ ਦੇ 4 ਬਗੜੇ ਕੋਸ਼ੀਗੂ ਦੇ ਨਾਲ ਕੁਝ ਹੋਰ ਵੀ ਬੰਦੇ ਜਿਹੜੇ ਨਾਲ ਸੀਗੇ ਨਹੀਂ ਇਹ ਗਰੇ ਹੈ ਦੇ 10 ਹੀ ਮੈਂਬਰ ਸੀਗੇ ਜਿਹੜੇ ਸਾਰੇ ਦੇ ਸਾਰੇ ਗ੍ਰਿਫਤਾਰ ਕਰ ਲਏ ਗਏ ਇਹ ਪੰਜਾਬ ਵਿੱਚ ਪੇਸ਼ ਕਰੇਗੇ ਅਨਡ ਪਾਲਸ ਰਿਮਾਂਡ ਪਾਲਸ ਰਿਮਾਂਡ ਨਾਲ ਲਿਆ ਸੀ ਜੀ ਪਾਲਸ ਰਿਮਾਂਡ ਚੱਲ ਰਿਹਾ ਹੈ ਪਾਲਸ ਰਿਮਾਂਡ ਦੇ ਥ्रू ਹੀ ਅਸੀਂ ਰਿਕਵਰੀ ਕਰਾਂਗੇ ਕਿ ਦਸੇ ਬੰਦੇ ਐ ਕਿ ਹੋਰ ਵੀ ਵੱਡਾ ਗਿਰੋਹ ਐ ਦਸ ਹੀ ਬੰਦੇ ਨੇ ਜੀ ਦੋ ਵੀਕਲਸ ਨੇ ਦੋ ਕਾਰਸ ਨੇ ਇਹਨਾਂ ਦੀ ਜਿਹੜੀਆਂ ਇਹਦੇ ਨਾਮ ਤੇ ਰਜਿਸਟਰ ਨੇ ਸਵਿਫਟ ਕਾਰਸ ਨੇ ਉਹ ਵੀ ਨਾਲ ਹੀ ਰਿਕਵਰੀ ਕੁਝ ਹੋਰ ਦਾ ਨੂੰ ਇਲਜ਼ਾਮ ਦੇ ਕਿ ਇਹ ਇੱਥੇ ਲੋਕਾਂ ਦੇ ਲਈ ਕੀ ਬਾਤ ਚਲ ਜਾਂਦੇ ਸੀ ਨਹੀਂ ਇਹ ਆਡਾ ਏਰੀਆ ਸ਼ਿਫਟ ਕਰਦੇ ਸੀ ਜੀ ਇੱਕ ਜਗ੍ਹਾ ਇਹਨਾਂ ਨੇ ਜਿੱਮੇ ਕੁਰਾਲੀ ਵਾਰਦਾਤ ਨੂੰ ਅੰਜਾਮ ਦਿੱਤਾ ਉਸ ਤੋਂ ਬਾਅਦ ਉਹ ਏਰੀਆ ਛੱਡ ਕੇ ਨਿਕਲ ਗਏ ਉਸ ਤੋਂ ਬਾਅਦ ਨੇ ਰਹਿਨੇ ਕਿੱਥੇ ਸੀਗੇ ਕੇ ਰਸਤੇ ਅਸੀਂ ਕਿੱਥੇ ਰਹੇ ਸੀਗੇ ਅੱਡ ਅੱਡ ਜਗ੍ਹਾ ਮੂਵ ਕਰਦੇ ਸੀ ਕੋਈ ਪਰਮਾਨੈਂਟ ਜਗ੍ਹਾ ਨਹੀਂ ਵੈਸੇ ਪਿੱਛੋਂ ਕੋਈ ਇਹਨਾਂ ਦੀ ਬੰਦੀ ਰਹਿੰਦੀ ਵੈਸੇ ਪਿੱਛੋਂ ਇਹ ਜੀ ਗਾੜੀਆਬਾਜ਼ ਯੂਪੀ ਦੇ ਰਹਿਣ ਵਾਲੇ ਪਰ ਇਹ ਅੱਡ ਅੱਡ ਜਗ੍ਹਾ ਮੂਵ ਕਰਦੇ ਰਹਿੰਦੇ ਸੀਗੇ ਇਹਨਾਂ ਦਾ ਕੋਈ ਪੱਕਾ ਟਿਕਾਣਾ ਨਹੀਂ ਸੀ ਮਤਲਬ ਕਿ ਜਿਹੜਾ ਇਹ ਲੁੱਟਦਾ ਸਮਾਨ ਹੈ ਝਾਂਸਾ ਦੇ ਕੇ ਜਿਹੜਾ ਸੁਨਿਆਰਾ ਤੋਂ ਲੈ ਜਾਂਦੇ ਤੇ ਅੱਗੇ ਕੀ ਕਰਦੇ ਸੀ ਕਿਹਨੂੰ ਵੇਚਦੇ ਸੀ ਕਿ ਆ ਅੱਗੇ ਜਾਂਚ ਮਾ ਆਇਆ ਜੀ ਕੌਣ ਦਾ ਉਹ ਜੀ ਹਰੇ ਤਫਤੀਸ਼ ਦਾ 파ਟ ਹੈ ਇਨਵੈਸਟੀਗੇਸ਼ਨ ਜੀ ਮੇਰੇ ਮਤ ਸਾਹਮਣੇ ਆਉਣਗੇ ਤੁਹਾਨੂੰ ਜਾਣੂ ਕਰਾਵਾਂ ਤੇ ਹੋਰ ਵੀ ਬੰਦੇ ਇਹਨਾਂ ਦੇ ਨਾਲ ਜੁੜੇ ਹੋ ਸਕਦੇ ਕਿਤੇ ਆਪਣੇ ਕਰਾਲੀ ਨਹੀਂ ਹੈ ਔਰ ਪੂਰੇ ਪੰਜਾਬ ਹਿੰਦੁਸਤਾਨ ਮਾ ਕਿਤੇ ਕਿਤੇ ਵਰਤਾਂ ਤੋਂ ਹਰੇ ਅਸੀਂ ਇੱਕ ਇਸ ਗਰੁੱਪ ਰਹੀ 10 ਬੰਦੇ ਨੂੰ ਗ੍ਰਿਫਤਾਰ ਕੀਤਾ ਹਮ ਹਜੇ ਤੱਕ ਕੋਈ ਅਜਿਹੀ ਗੱਲ ਸਾਹਮਣੇ ਨਹੀਂ ਆਈ ਇਹਨਾਂ ਦਾ ਹੋਰ ਕੋਈ ਗੈਂਗ ਮੈਂਬਰਸ ਹੋਣ ਜਾਂ ਹੋਣ ਫਿਰ ਵੀ ਅਸੀਂ ਡੁੰਗਾਈ ਨਾਲ ਕੁਛ ਕੀ ਜਾ ਰਹੀ ਹੈ ਜੇ ਕੋਈ ਸਾਹਮਣੇ ਆਣ ਕੇ ਤਾਂ ਜਾਗਰੂ ਕਰਵਾਏ ਜਿਹੜੀਆਂ ਗੱਡੀਆਂ ਵਾਰਦਾਤ ਚ ਵਰਤਦੇ ਸੀਗੇ ਜੀ ਉਹ ਆਪਣੀਆਂ ਨਹੀਂ ਆ ਕੋਈ ਇਹਨਾਂ ਦੀ ਆਪਣੇ ਅਗਾਕਾਰਸ ਨਹੀਂ ਹੁੰਦੇ ਆਪਣੇ ਨਾਮ ਤੇ ਰਜਿਸਟਰਡ ਨਹੀਂ